ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਵੇਂ ਕਿ ਜਾਣਦੇ ਆ ਵੀ ਲੁਧਿਆਣਾ ਨੇ ਜਿਹੜਾ ਪੁਲ ਬਣਿਆ ਆਇਆ ਵਾ ਉਸ ਦੇ ਉਦਘਾਟਨ ਵਾਸਤੇ ਰੀਵਨ ਕਟਣ ਵਾਸਤੇ ਰੌਣਾ ਪਿਆ ਆਇਆ ਵਾ ਪੁਲ ਤੇ ਪੁਲਿਸ ਲੱਗੀ ਕਰ ਉਹਦੀ ਰਾਖੀ ਨੂੰ ਕੋਈ ਉਦਘਾਟਨ ਨਾ ਕਰ ਦੇਵੇ ਪਰ ਦੋਸਤੋ ਅੱਜ ਟੀਟੂ ਬਣੇ ਤੁਹਾਡੇ ਨਾਲ ਵਾਅਦਾ ਕਰਦਾ ਵਾ ਵੀ ਲੁਧਿਆਣਾ ਪੁਲ ਦਾ ਉਦਘਾਟਨ ਮੈਂ ਕਰੂਗਾ ਕਰ ਟੀਟੂ ਬਾਣੀ ਐਂਡ ਪਾਰਟੀ ਕਰੂਗੀ ਕਰ ਕਿਉਂਕਿ ਜਿਹੜਾ ਆ ਪੁਲ ਹੈਗਾ ਵਾ ਆਹ ਜਨਤਾ ਦੇ ਪੈਸੇ ਨਾਲ ਬਣਾਇਆ ਜਾਂਦਾ ਵਾ ਬਾਅਦ ਚ ਟੋਲ ਟੈਕਸ ਵੀ ਭਰਨੇ ਪੈਂਦੇ ਨੇ ਤੇ ਟੈਕਸ ਵੀ ਅਸੀਂ ਕਾਫੀ ਦਿੰਨੇ ਆ ਆ ਗੱਡੀਆਂ ਵਾਲੇ ਪੈਟਰੋਲ ਪੰਪ ਤੇ ਟੈਕਸ ਦਿੰਦੇ ਆ ਡੀਜ਼ਲ ਤੇ ਟੈਕਸ ਦਿੰਦੇ ਆ ਤੇ ਆ ਲੀਡਰ ਜਿਹੜੇ ਹੈਗੇ ਆ ਆ ਸਿਆਸਤ ਕਰਦੇ ਆ ਕਰ ਕਿਉਂਕਿ ਰੌਲਾ ਤਾਂ ਮੈਂ ਬੰਦਾ ਰਿਆ ਵਾ ਵੇ ਭਾਈ ਟ੍ਰੈਫਿਕ ਆ ਟ੍ਰੈਫਿਕ ਆ ਪੁਲ ਬਣਾਓ ਸੈਂਟਰ ਨੇ ਮੇਰੀ ਆਵਾਜ਼ ਸੁਣ ਲਈ ਤੇ ਪੁਲ ਤਾਂ ਸੈਂਟਰ ਵਾਲੇ ਬਣਾ ਰਹੇ ਆ ਤੇ ਆ ਰੌਲਾ ਆ ਪਾ ਰਹੇ ਆ ਵੇ ਅਸੀਂ ਬਣਾਇਆ ਅਸੀਂ ਬਣਾਇਆ ਤੇ ਇਸ ਦਾ ਉਦਘਾਟਨ ਟੀਟੂ ਬਣੀਆਂ ਯਾਨੀ ਕਰੇਗਾ ਕਰਨ ਤੇ ਇਸ ਦਾ ਉਦਘਾਟਨ ਤੇ ਬਾਕੀ ਜੇ ਕੋਈ ਮੇਰੇ ਬਿਆਨ ਤੋਂ ਬਾਅਦ ਮੇਥੋਂ ਡਰ-ਡਰ ਡਰਦਾ ਛੇਤੀ-ਛੇਤੀ ਇਹਦਾ ਉਦਘਾਟਨ ਕਰ ਜਾਂਦਾ ਵਾ ਤਾਂ ਉਸ ਉਦਘਾਟਨ ਨੂੰ ਯਾਨੀ ਨਕਲੀ ਮੰਨਿਆ ਜਾਇਜ਼ ਨਾ ਉਸ ਨੂੰ ਅਸਲੀ ਰੰਗ ਤੇ ਨਾ ਦਿੱਤੀ ਜਾਵੇ ਕਿਉਂਕਿ ਅਸਲੀ ਵਿੱਚ ਇਸ ਦਾ ਉਦਘਾਟਨ ਟੀਟੂ ਬਣਿਆ ਕਰੇਗਾ ਐਨ ਪੂਰੇ ਸਾਨੂੰ ਸਖਤ ਨਾ ਕਰੇਗਾ ਐਨ ਬੈਂਡ ਬਾਜਿਆਂ ਨਾਲ ਪੂਰੇ ਰੌਬ ਰੋਬ ਨਾਲ ਇੱਥੇ ਨਵੇਂ ਸਾਲ ਤੋਂ ਬਾਅਦ ਕਰੇਗਾ ਕਿਉਂਕਿ ਜਿਹੜੇ ਸਾਡੇ ਲੀਡਰ ਹੈਗੇ ਆ ਉਹ ਹਮੇਸ਼ਾ ਸਿਆਸਤੀ ਕਰਦੇ ਆਏ ਆ ਸਿਆਸੀ ਲੀਡਰ ਆ ਸਿਆਸਤੀ ਕਰਦੇ ਆਏ ਆ ਪੁਲਸੋ ਪੁਲ ਦੇ ਨੱਕ ਰਾਖੇ ਵਾਸਤੇ ਤਾਂ ਬਿਠਾਤੀ ਆ ਉਹਦੀ ਪੁਲ ਦੀ ਵੱਡੇ ਦੀ ਰਾਖੀ ਕਰਨ ਵਾਸਤੇ ਤਾਂ ਬਿਠਾਤੀ ਆ ਪਰ ਆਮ ਲੋਕਾਂ ਦੀ ਰਾਖੀ ਵਾਸਤੇ ਪੁਲਸ ਕਰਦੀ ਨਹੀਂ ਬੰਦੀ ਕਰ ਚਾਹੀ ਕੋ ਚਿੱਟੇ ਆ ਮਸਲਾ ਵੇ ਕੋਈ ਹੋਰ ਹੋਵੇ ਅੱਜ ਆ ਲੀਡਰ ਮੈਂ ਮੈਂ ਕਰਦੇ ਬਈਆ ਮੈਂ ਬਣਾਇਆ ਅਸੀਂ ਕੀਤਾ ਅਸੀਂ ਕੀਤਾ ਅਸੀਂ ਕੀਤਾ ਪਰ ਮੈਂ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਉਹ ਵੀ ਜ਼ਿੰਮੇਵਾਰੀ ਲਓ ਵੀ ਬੁੱਢਾ ਨਾਲਾ ਕਹਿੰਦੇ ਖਰਾਬ ਕਰਤਾ ਜਿਹੜਾ ਬੁੱਢਾ ਨਾਲਾ ਵਾ ਉਹਦੇ ਵਿੱਚ ਗੰਦ ਪਿਆ ਵਾ ਉਹ ਗੰਦ ਦੀ ਜ਼ਿੰਮੇਵਾਰੀ ਵੀ ਤੁਸੀਂ ਚੱਕੋ ਵੀ ਅਸੀਂ ਕੀਤਾ ਵਗਰਾ ਅਸੀਂ ਕੀਤਾ ਵਗਰਾ ਆ ਜਿਹੜਾ ਪੁਲ ਹੈਗਾ ਵਾ ਆ ਲੁਧਿਆਣਾ ਵਾਸੀਆਂ ਨੇ ਬਣਾਇਆ ਵਾ ਲੁਧਿਆਣਾ ਬਾਦਸ਼ਾਹ ਦੇ ਟੈਕਸ ਨਾ ਬਣਾ ਬਣਿਆ ਵਾ ਇਸ ਪਉਤੇ ਨੰਗਲ ਵਾਸਤੇ ਸਾਰੇ ਯਾਨੀ ਟੈਕਸੀ ਵੀ ਦੇਣਗੇ ਟੋਲ ਟੈਕਸ ਵੀ ਭਰਨਗੇ ਕਿਰਾ ਤੇ ਯਾਨੀ ਸਾਰੇ ਯਾਨੀ ਪਟਰੋਲ ਤੇ ਡੀਜ਼ਲ ਤੇ ਗੱਡੀਆਂ ਮਹਿੰਗੀਆਂ ਮਹਿੰਗੀਆਂ ਲੈ ਕੇ ਟੈਕਸ ਭਰਦੇ ਆ ਸਾਡੇ ਆਮ ਲੋਕੀ ਕਿਰਾ ਤੇ ਸਾਡੇ ਆ ਲੀਡਰ ਜਿਹੜੇ ਹੈਗੇ ਸਿਆਸਤ ਕਰਦੇ ਆਕਰ ਤੇ ਮੈਂ ਤਾਂ ਫੇਰ ਬੇਨਤੀ ਕਰਦਾ ਵਾਂ ਵੀ ਇਹਨਾਂ ਦਾ ਜੇ ਮੈਥੋਂ ਡਰਦੇ ਮਾਰੇ ਆਹ ਜੇ ਉਘਾਟਨ ਕਰ ਦਿੰਦੇ ਆ ਤੇ ਆਹ ਨਕਲੀ ਮੰਨਿਆ ਜਾਵੇ ਕਿਉਂਕਿ ਹੁਣ ਚਿਹਰੇ ਦੀ ਦੇ ਹੜੇ ਚੱਲ ਰੇ ਆ ਇਹਨਾਂ ਦਿਨਾਂ ਦੇ ਵਿੱਚ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ ਇਹਨਾਂ ਦਿਨਾਂ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ ਕਿਦਾ ਤੇ ਇਸ ਕਰਕੇ ਮੈਂ ਨਵੇਂ ਸਾਲ ਤੋਂ ਬਾਅਦ ਇਹ ਦਾ ਉਦਘਾਟਨ ਕਰਨ ਵਾਸਤੇ ਆ ਰਿਹਾ ਵਾਂ ਤੇ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਇਸ ਦਾ ਅਸਲੀ ਹੱਕਦਾਰ ਉਦਘਾਟਨ ਦਾ ਵੈਸੇ ਤਾਂ ਟੀਟੂ ਬਾਣੀ ਆ ਹੀ ਆ ਐਂਡ ਪਾਰਟੀ ਆ ਜਿਹੜੇ 12-14 ਸਾਲ ਹੋ ਗਏ ਇਹਨਾਂ ਨਾਲ ਲੜਦੀ ਪਈ ਆ ਤੇ ਇਹਨਾਂ ਨਾਲ ਔਲੜਦੀ ਪਈ ਆ ਬਾਹਰ ਨਹੀਂ ਕਹਿੰਦਾ ਤੇ ਮੈਂ ਜਲਦ ਆ ਰਿਹਾ ਵਾਂ ਲੁਧਿਆਣਾ ਪੁਲ ਦਾ ਉਦਘਾਟਨ ਕਰਨ ਵਾਸਤੇ ਟੀਟੂ ਬਾਣੀਆ ਥੈਂਕ ਯੂ ਮਹਿਬਾਨੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ